ਆ ਲਓ ਜੀ, ਇੱਕ ਹੋਰ ਪੇਚਾ ਪੈਂਦੇ ਹੋਏ। ਓ ਬੱਲੇ ਬੱਲੇ ਬੱਲੇ, ਥੱਲਿਓਂ ਦੀ ਖੈਂਚ ਮਾਰਨ ਦੇ, ਥੱਲਿਓਂ ਦੀ ਖੈਂਚ ਮਾਰਨ ਦੇ। ਚੱਲ। ਇੱਥੋਂ ਹੀ ਤੁਹਾਨੂੰ ਮੈਂ ਏਦਾਂ ਜਿਹਾ ਲੱਗਦਾ, ਠੰਡ ਦਾ ਜਿਹਾ ਲੱਗਦਾ ਕਿ ਗੁਰਦੁਆਰਾ ਵੀ ਨਹੀਂ ਦਿਖ ਰਿਹਾ ਹੁਣ ਸੱਚੀ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤੇ ਜਿਹੜੀ ਆਪਾਂ ਲਾਸਟ ਵੀਡੀਓ, ਮਤਲਬ ਲਾਸਟ vlog ਆਪਾਂ ਅਪਲੋਡ ਕੀਤਾ ਸੀ, ਉਹਦੇ ਤੇ ਨਾ ਹੁਣ ਤੱਕ 950 ਵਿਊ ਹੋ ਚੁੱਕੇ ਆ ਤੇ ਉਹਨੂੰ ਅਪਲੋਡ ਕੀਤੇ ਨੂੰ 2 ਦਿਨ ਹੋ ਗਏ ਆ। ਹੁਣ ਇਹ ਵੀਡੀਓ ਇੱਕ ਦਿਨ ਬਾਅਦ ਆਉਂਦੀ ਨੇ, ਮਤਲਬ 3 ਦਿਨ ਹੋ ਜਾਣੇ ਆ। ਹੁਣ ਤੱਕ ਮੇਬੀ 1000 ਕ੍ਰਾਸ ਕਰ ਗਈ ਹੋਣੀ ਆ। ਮੈਂ ਵੀ ਸੋਚਿਆ ਕਿ ਹੁਣ 3 ਦਿਨ ਹੋ ਜਾਣੇ ਆ ਤੇ ਕੋਈ ਵੀਡੀਓ ਤਾਂ ਅਪਲੋਡ ਕਰਨੀ ਚਾਹੀਦੀ ਨਾ ਹੁਣ। ਫਿਰ ਮੈਂ ਕਿਹਾ ਚਲੋ ਅੱਜ vlog ਬਣਾਉਂਦੇ। ਮੇਰਾ ਨਾ ਮੇਨ ਰੀਜ਼ਨ ਨਾ vlog ਬਣਾਉਣ ਦਾ ਇਹ ਹੁੰਦਾ ਕਿ ਘਰੇ ਬੈਠੇ ਰਹਿੰਦੇ ਆ। ਧੁੰਦ ਵੇਖ ਲਓ ਤੁਸੀਂ ਸਾਰੇ ਪਾਸੇ, ਠੀਕ ਆ, ਠੰਡ ਹੋਈ ਪਈ ਆ। ਗੁੱਡੀ ਇੱਧਰ ਦੇਖੋ, ਇੱਕ ਅੱਧੀ ਕੋਈ ਬੱਚਾ ਬੁੱਚਾ ਉਡਾਉਂਦਾ, ਕੋਈ ਗੁੱਡੀ ਗੱਡੀ ਨਹੀਂ ਉਡਾਉਂਦੇ ਇੰਨੀ ਇੱਧਰ। ਤੇ ਉਹ ਫਿਰ ਮੇਰਾ ਕੰਟੈਂਟ ਜਿਹਾ ਨਹੀਂ ਬਣਦੇ ਅੱਜ ਕੱਲ੍ਹ। ਪਿਛਲੇ ਵਾਲੇ ਤਾਂ ਵੈਸੇ ਗੱਟੂ ਵਾਲੇ ਤੁਸੀਂ ਵਾਹਵਾ ਪਿਆਰ ਵਿਖਾਇਆ, thank you guys, ਇੱਦਾਂ ਹੀ ਪਿਆਰ ਵਿਖਾਉਂਦੇ ਰਹੋ। ਬਾਕੀ ਨਾ ਅੱਜ ਮੈਂ ਆਪਣੀ ਆਹ ਜੈਕਟ ਜਿਹੀ ਕੱਢੀ ਸੀਗੀ ਤੇ ਨਾ ਥੋੜ੍ਹੀ ਜ਼ਿਆਦਾ ਹੀ ਫਿੱਟ ਹੋ ਗਈ ਹੈ, ਮਤਲਬ ਛੋਟੀ ਹੋ ਗਈ, ਮੈਨੂੰ ਲੱਗਣ ਡਿਆ ਛੋਟੀ ਹੋ ਗਈ, ਕਿਉਂਕਿ ਮੈਂ ਨਾ ਪਿਛਲੇ 1 ਸਾਲ ਦੇ ਵਿੱਚ ਅਰਾਊਂਡ 4 ਤੋਂ 5 ਇੰਚ ਵਧ ਗਿਆ ਹੋਣਾ। ਮੇਰੀ ਹੁਣ ਹਾਈਟ 6 ਫੁੱਟ ਤੋਂ ਉੱਤੇ ਹੋ ਗਈ ਆ। ਖਾਨਦਾਨ ਦੇ ਵਿੱਚ ਸਭ ਤੋਂ ਲੰਬਾ ਇਸ ਵੇਲੇ ਮੈਂ, ਠੀਕ ਹੈ। ਮੈਂ ਆਪਣੇ ਮਾਮੇ ਦੇ ਮੁੰਡੇ ਦੀ ਸਭ ਤੋਂ ਹਾਈਟ ਸੀ ਨਾ, ਮੇਰੇ ਮਾਮੇ ਦੇ ਮੁੰਡੇ ਦੀ, ਉਹਨੂੰ ਵੀ ਪਿੱਛੇ ਛੱਡ ਚੁੱਕਾ ਮੈਂ ਹਾਈਟ ਦੇ ਮਾਮਲੇ 'ਚ। ਤੇ ਪਰ ਇੱਜ਼ਤ ਮੇਰੀ ਤਾਂ ਵੀ ਨਹੀਂ ਆ, ਉਹ ਤਾਂ ਗੱਲ ਵੱਖਰੀ ਆ। ਬਾਕੀ ਜਾ ਕੇ ਅੱਜ ਦੇਖਦੇ ਆਂ ਅੱਜ ਕੀ ਕਰਨਾ ਵਾ, ਕੋਈ ਨਾ ਕੋਈ ਇੰਟਰਸਟਿੰਗ ਕੰਮ ਕਰੀਏ ਯਾਰ। ਸਭ ਤੋਂ ਪਹਿਲਾਂ ਤਾਂ ਮੈਂ ਜਾ ਕੇ ਨਾ ਡਿਮਾਂਡ ਕਰਦਾ ਘਰੇ ਕਿ ਬਾਈ ਮੈਂ ਆਹ ਲਾਹੁਣ ਲੱਗਾ, ਮੈਂ ਨਹੀਂ ਪਾਉਣੀ, ਇਹਦੀ ਜਗ੍ਹਾ ਕੁਝ ਹੋਰ ਦਿਓ ਮੈਨੂੰ। ਤੇ ਯਾਰ ਹੁਣ ਨਾ ਮੈਂ ਨਾ ਕਹਿ ਕੇ ਮੰਮੀ ਨੂੰ ਤੇ ਆਹ ਵਾਲਾ ਸਵੈਟਰ ਪਾ ਲਿਆ ਇਨਰ ਦੇ ਉੱਤੋਂ, ਜੇ ਠੰਡ ਲੱਗੂਗੀ ਤਾਂ ਲੋਈ ਲੈ ਲਾਂਗੇ ਨਾਲ। ਤੇ ਬਾਕੀ ਨਾ ਹੁਣ ਮਾਮੇ ਘਰੇ ਚੱਲਦੇ, ਉੱਧਰ ਦੇਖਦੇ ਕੀ ਪਤਾ ਕੁਝ ਹੋਣ ਡਿਆ ਹੋਵੇ ਇੱਧਰ, ਤੇ ਮੈਂ ਬੋਰ ਹੀ ਹੋਣ ਡਿਆ ਬਸ, ਹੋਰ ਕੋਈ ਨਹੀਂ। ਤੇ ਯਾਰ ਹੁਣ ਨਾ ਮੈਂ ਮਾਮੇ ਘਰ ਵੱਲ ਨੂੰ ਆ ਗਿਆ ਤੇ ਮੈਂ ਟਾਈਮ ਹੁਣ ਵੇਖਿਆ ਯਾਰ, 2:30 ਵੱਜ ਗਏ ਆ। ਯਾਰ ਧੁੰਦ ਪਈ ਨਾ ਤਾਂ ਅੱਜ ਪਤਾ ਲੱਗਣ ਦਾ ਕੀ ਹੁੰਦਾ, 2:30 ਵੱਜ ਗਏ, ਮੈਨੂੰ ਹੁਣ ਸਮਝ ਲੱਗਣ ਦੀ। ਮੈਂ ਕਿਹਾ ਵਾਹ। ਨਾਲੇ ਨਾ ਮੈਂ ਆਪਣੀ ਆਹ ਪੈਂਟ ਲੈ ਆਇਆ ਕਿ ਇਹਨੂੰ ਨਾ ਥੋੜ੍ਹਾ ਕਰਨਾ ਸੀ ਇਹਦਾ ਕੰਮ ਜਿਹਾ ਸੀ ਪੈਂਟ ਦਾ, ਤੇ ਉਹ ਕੰਮ ਜਿਹਾ ਕਰਾ ਕੇ ਤੇ ਫਿਰ ਇਹ ਵਾਲੀ ਪੈਂਟ ਵੀ ਪਾ ਲਿਆ ਕਰਾਂਗੇ। ਇਹ ਉਦੋਂ ਦੀ ਪਈ ਉਦਾਂ ਹੀ। ਹੁਣ ਮੇਰੇ ਕਾਫੀ ਸਾਰੇ ਕੱਪੜੇ ਆ ਜਿਹੜੇ ਉਦਾਂ ਪਏ ਆ, ਤੇ ਉਹ ਹੁਣ ਵੇਹਨੇ ਆ, ਉਹਨਾਂ ਦਾ ਕੱਢਦੇ ਆ ਬਾਹਰ। ਇੱਕ ਤਾਂ ਕੱਢੀ ਤੇ ਉਹ ਤਾਂ ਛੋਟੀ ਹੋ ਗਈ ਆ, ਹੁਣ ਉਹਦੀ ਸਵੈਟਰ ਪਾਉਣਾ ਪਿਆ ਵਾ, ਠੀਕ ਆ। ਉਹ ਤੋਂ ਵੈਸੇ ਉਹ ਦੂਜੀ ਪਹਿਲਾਂ ਕੋਟੀ ਪਾ ਲੈਂਦਾ ਮੈਂ ਸ਼ਾਇਦ ਕੋਈ, ਪਰ ਉਹ ਫਿਰ ਹੁਣ ਪਰਨਾ ਬੰਨ੍ਹ ਲੈਣਾ, ਪਰਨਾ ਦੁਬਾਰਾ ਫਿਰ ਬੰਨ੍ਹਣਾ ਪੈਣਾ ਸੀ ਜੇਕਰ ਮੈਂ ਕੋਈ ਹੋਰ ਕੋਟੀ ਪਾਉਂਦਾ, ਫਿਰ ਸਵੈਟਰ ਹੀ ਠੀਕ ਆ। ਚਲੋ ਇੱਧਰ ਵੇਹਨੇ ਕੀ ਹੁੰਦੇ ਅੱਜ ਕੱਲ੍ਹ। ਤੇ ਯਾਰ ਹੁਣ ਆਪਾਂ ਆ ਗਏ ਆ ਤੇਜੀ ਹੋਣਾਂ ਵੱਲ, ਤੇ ਇੱਧਰ ਇੱਕ ਗੁੱਡੀ ਇੱਧਰ ਛੱਤ ਤੇ ਉੱਡਣ ਦੀ ਆ ਤੇ ਉੱਧਰੋਂ ਤੇਜੀ ਉਡਾਉਣ ਲੱਗਾ ਏ। ਤੇ ਆਪਾਂ ਫਿਰ ਪੇਚੇ ਵੇਹਨੇ ਆ, ਫਿਰ ਬਾਅਦ ਚ ਪਾਉਂਦੇ ਆ। ਇੱਧਰਲੀ ਸਾਈਡ ਤੋਂ ਵੀ ਇੱਕ ਦੋ ਜਣੇ ਉਡਾਉਣ ਲੱਗੇ ਆ, ਮੈਂ ਤੁਹਾਨੂੰ ਦਿਖਾਉਣਾ ਏ। ਦੇਖੋ, ਆਓ ਚੈੱਕ ਕਰੋ। ਤੇ ਯਾਰ ਹੁਣ ਥੋੜ੍ਹਾ ਟਾਈਮ ਪਾ ਕੇ ਤੇ ਅਸੀਂ ਤਲਾਵਾਂ ਤਲੂਵਾਂ ਬੰਨ੍ਹ ਲਈਆਂ ਤੇ ਇੱਕ ਗੁੱਡਾ ਨਾ ਇੱਧਰ ਆ ਗਿਆ ਸਾਡੇ ਛੱਤ ਦੇ ਉੱਤੇ। ਹੁਣ ਇਹ ਵੱਢਿਆ ਜਾਊਗਾ। ਇੱਧਰ ਪਹਿਲਾਂ ਆਹ ਬੰਦਾ ਹਲੇ ਚੜ੍ਹਾਉਣ ਡਿਆ ਵਾ। ਉਹ ਉੱਤੇ ਵਾਲੀ ਇੱਕ ਕਿੱਧਰ ਗਈ? ਆਹ ਚੜ੍ਹ ਚੁੱਕੀ ਆ ਤੇ ਇਹਦਾ ਥੋੜ੍ਹਾ, ਲਓ ਜੀ, ਕਰਤਾ ਈ ਘਿਓ ਨੂੰ ਭਾਂਡਾ। ਮਾਰ ਹੋਰ ਬਾਲਣ ਚ ਮਾਰ ਇੱਕ ਵਾਰੀ। ਆਹੋ, ਹੁਣ ਵੇਹਨੇ ਪੇਚੇ ਪੂਚੇ ਪੈਂਦੇ ਆ। ਹੁਣ ਵੇਹਨੇ ਪੇਚਾ ਪੈਣ ਲੱਗਾ ਜੀ। ਮੈਨੂੰ ਐਡੀ ਜਾਚ, ਮੈਂ ਹੁਣ ਏਦਾਂ ਹੀ ਭਾਰਾ ਰੱਖਦਾ ਫਿਰ ਮੈਂ ਤਾਂ ਕਰਕੇ। ਢਿੱਲ ਦੇਣ ਲੱਗਿਆ, ਭਾਰਾ ਹੀ ਰੱਖੀ ਦਾ। ਆਏ ਹਾਏ ਹਾਏ ਹਾਏ, ਆ ਜਾ ਥੱਲੇ ਆ ਜਾ ਇੱਕ ਵਾਰੀ ਬਸ, ਹੁਣ ਆਖਰੀ ਦਿਨ ਤੇਰਾ ਦੁਨੀਆ ਤੇ।
اوئے، ایہہ کی ہون ڈیا اے؟
او سانوں ڈورا بیٹھے۔
پے گئے، پے گئے۔
چک
لے گئے اودھر نوں۔
ہن میری گڈی نوں۔
اوئے ہوئے ہوئے، کیا ول کھادے اوہنے، کیا ہی ول کھادے نیں اوہنے۔ لے، ہن تے بس اینی ڈھل دین دے باوجود وی گئی آ۔ تاں لو جی، سویٹ بچے، مینوں تاں لگا ہے کہ محلے دے سویٹ بچے نہیں ہیگے، پر سویٹ بچے وی ہیگے، ساڈی ਗੁੱਡੀ ਵਾਪਸ ਦੇਣ ਆਏ نیں۔ Very good, very good, بنھو، بنھو۔ لو جی، مل گئی ਗੁੱਡੀ سانوں اپنی واپس۔ ہن دوبارہ پیچے پائے جان گے۔ سویٹ لوک ساڈی مدد کردے ہوئے، ہن اسیں دوبارہ پیچا پاواں گے۔ تے آہ جیہڑی دی وڈھاں گے یار، ایہنوں تاں وڈھنا وڈھنا، جیہڑا ایتھے تریا پھردا نا، اکھاں چ رڑکدا ہن ساڈے، اک واری وڈھدا ایہنے ساڈا۔ لو جی، گجھے گجھے بندے کسے ہور نوں کھینچ مارن لگے تے پہلاں ہی بو ہو گئے۔ لو، کر لو کہ ہن بھانڈا مومی توں وڈھا کے بہہ گیا۔ چلو کوئی نہیں، اڈا تیاں اسیں آ دو۔ آ لو ਜੀ، اک ہور پیچا پیندے ہوئے۔ او بلے بلے بلے، تھلیوں دی کھینچ مارن دے، تھلیوں دی کھینچ مارن دے۔
چل۔
آ جاندی اوئے۔ وڈھ چکے نیں، ویری گڈ۔ اوہ پتا نہیں کتھے ڈگدی ہوئی، کتے نہ کتے آسے پاسے۔ اوہ آ رہی، آ رہی۔ اوہ بو ہوئی گڈی جاندی ہوئی، ساڈی ایدھر رہی۔ ایداں ہی ہونا ہن۔
ہیلو گائز، ایہہ ویکھو گڈی ڈاؤندا۔ اور آہ اپنی گڈی آ، ایہہ ڈاؤندے آ ویر ڈاؤندا۔ اک ہور آ ویر ہیگا اے۔ ایدھر ہیگا اے۔ دھیان نال نوٹس کرائی دی ہیگا۔
جیہدی سویرے مانجی لتھی۔
ہاں جی، تے میرے مانجی لتھی سی میرے توں۔ گائز، ایہنے گڈی توڑ لئی میری۔ ایہنے گڈی توڑ لئی۔ ایہنے اپنے گھر دا بوہا بند کر لیا۔ آہ ایہدا کوٹھا نا، آہ کوٹھا تے ایتھوں پوڑیاں وی آؤندیاں۔ ایہنے بوہا بند کر لیا، میں ایتھوں گیا، آہ پوڑی لگی ہوئی ایتھے، میں ایتھوں گیا تھلیوں، ایہدے کوٹھے تے سدھا ایہدے دو دھریاں تے گڈی ایہنے ایہدی، ایہنے میری پاڑی، میں وی ایہدی پاڑ تی، گٹو جیہا توڑ کے پراں ماریا۔
میں نا ویری ਗੁੱਡ کم کیتے، نال پھڑو گڈی تسیں ہن چر۔ ویکھیا، ویر کتھا سنائی اگلے نے اپنی تہانوں۔ تے ہن گڈی اڈاؤن ڈیا۔ چلو اڈا، اوہ توں ولاگ بنا، اڈاؤنی میں سچ، پھڑا ایدھر، توں ولاگ بنائی۔ ٹیڈھے رک نا، ٹیڈھے رک، ٹیڈھے رک۔ ہن ایتھے ہوندی تکڑی سٹنگ آپریشن، ٹھیک اے۔ ਗੁੱਡੀ ਥੱਲੇ ਥੱਲੇ ਜਾਂਦੀ ਜਾਂਦੀ, اوہ جیہڑی بس ہلے کڈھی نہیں گھروں، اوہ وڈھن دی کوشش ہون لگی آ۔ ویہنے کی ہوندا اگے۔ آئے ہائے، آئے ہائے، اوکھا کم آ ہلے۔ تھوڑا پچھے ہوئیے، پچھے۔
ਨਹੀਂ, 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 ਨਹੀਂ।
ਉਹ ਪੇਚਾ ਪੈ
ਤਾਂ ਚੱਕੀ ਗਈ, ਉਹ ਲੈ। ਹਾਂ, ਚੱਕੀ ਗਈ। ਛੁੱਟ ਗਈ ਤੇ ਕੋਈ ਨਾ ਆਉਣ ਦੇ ਹੁਣ। ਆ ਆ, ਲੈ ਆ, ਲੈ ਆ, ਇਹ ਵੀ ਲੈ ਆ। ਉਹ ਡੋਰ ਆਉਂਦੀ ਪਿੱਛੇ, ਮੈਂ ਦੇਖ ਲਈ। ਆ ਗਈ ਲੈ। ਇਹ ਤੇ ਮੈਂ ਨਾ ਮਾਹੌਲ ਹੀ ਬਣ ਗਏ ਆ ਤੇ। ਓਏ ਆ ਫੜੋ ਡੋਰ ਫੜੋ, ਆਵੇ ਇੱਥੇ ਪੈਂਦੀ ਤੇਜੀ ਆ ਫੜ ਯਾਰ, ਕੀ ਕਰਦਾ ਐ? ਆਵੇ ਫੜ, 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 ਫੜ। ਆ ਲੈ। ਆ ਇਹ ਤੇਜੀ ਆ ਲਈ ਨਾ ਗੱਲ, ਵੈਰੀ ਗੁੱਡ। ਇਹੋ ਜਿਹੇ ਪੇਚੇ ਪਾਇਆ ਕਰੋ। ਗੁੱਡੀ ਵੀ ਗੁੱਡੀ ਦੀ ਗੁੱਡੀ ਬੋ ਵੀ ਕਰਤੀ ਤੇ ਆ ਵੀ ਗਈ। ਥੋੜਾ ਜ਼ੋਰ ਦੀ ਬੋਲ, ਬੁਰਾ ਬੁਰਾ ਕਰ, ਵਧੀਆ ਯਾਰ। ਲਓ ਜੀ, ਇੱਧਰ ਤੇ ਗੁੱਡੀ ਗੁੱਡੀ ਉੱਡਣ ਦੀ ਤੇ ਵੇਖੋ ਧੁੰਦ ਡਿੱਗਣੀ ਸ਼ੁਰੂ ਹੋ ਗਈ ਹੈ। 4 ਵੱਜ ਗਏ ਨੇ, ਇੱਥੋਂ ਪਤਾ ਲੱਗਦਾ ਆਸੇ ਪਾਸੇ ਵੀ ਸਾਰੇ ਕਿਤੇ ਧੁੰਦੋ ਧੁੰਦ ਹੋਈ ਪਈ ਹੈ। ਵੈਰੀ ਧੁੰਦ ਮੌਸਮ ਹੋ ਗਿਆ। ਤੇ ਯਾਰ ਉਸ ਨਾਲ ਧੁੰਦ ਬੜੀ ਹੁੰਦੀ ਜਾਂਦੀ ਸੀ ਤੇ ਮੈਂ ਫਿਰ ਆਖਿਆ ਚਲੋ ਘਰੇ ਚੱਲਦੇ ਆਂ, ਕਿਉਂਕਿ ਪਹੁੰਚਣ ਸਾਹਿਬ ਗੁਰਦੁਆਰੇ ਮੱਥਾ ਟੇਕਣ ਜਾਣਾ, ਜ਼ਿਆਦਾ ਲੇਟ ਨਹੀਂ ਕਰਦੇ, ਧੁੰਦ ਅੱਗੇ ਬੜੀ ਹੋ ਗਈ ਆ। ਤੇ ਮੈਂ ਚੱਲਦਾ ਪਹੁੰਚਣ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ ਆਉਂਦੇ ਆਂ। ਤੇ ਯਾਰ ਹੁਣ ਨਾ ਮੈਂ ਜਾ ਰਿਹਾ ਪਹੁੰਚਣ ਸਾਹਿਬ ਗੁਰਦੁਆਰੇ ਨੂੰ ਤੇ ਮੈਨੂੰ ਲੱਗ ਰਿਹਾ ਮੇਰੇ ਸਾਈਕਲ ਦੇ ਟਾਇਰਾਂ 'ਚ ਨਾ ਹਵਾ ਘੱਟ ਆ, ਤਾਂ ਮੈਂ ਭਰਵਾ ਲੈਂਦਾ ਇੱਥੋਂ ਕਿਤੋਂ। ਧੁੰਦ ਬੜੀ ਹੋਈ, ਠੰਡ ਵੀ ਹੋ ਗਈ। ਓ ਭਾਈ, ਮੇਰੇ ਹੱਥ ਠਰਨ ਦੇ, ਹੁਣ ਮੈਨੂੰ ਗਲਵਸ ਗਲੂਵਸ ਪਾਇਆ ਕਰਨੇ ਪੈਣੇ ਲੱਗਦਾ ਡਰਾਈਵਿੰਗ ਵੇਲੇ। ਉਹ ਯਾਰ ਉਸ ਨਾਲ ਅੱਗੇ ਜੇ ਇੱਕ ਆਉਣਾ ਹੁੰਦਾ ਟਾਇਰਾਂ ਵਾਲੀ ਦੁਕਾਨ, ਜਿੱਥੇ ਪੈਂਚਰ ਪੁੰਚਰ ਲਾਉਂਦੇ, ਉੱਥੋਂ ਹਵਾ ਭਰਾ ਲੈਂਦੇ ਆ। ਇੱਥੇ ਹੋਣੀ ਆਵੇ ਯਾ, ਇੱਥੋਂ ਹਵਾ ਭਰਾ ਕੇ ਆਉਂਦੇ ਆਪਾਂ। ਲਓ ਜੀ, ਮਾੜੀ ਕਿਸਮਤ ਆਪਣੇ ਏਰੀਏ ਦੁਕਾਨ ਬੰਦ ਆ ਤੇ ਆਪਾਂ ਨੂੰ ਫਿਰ ਇੱਦਾਂ ਤੋਂ ਚੱਲਦੇ ਆ। ਪਹੁੰਚਣ ਦੇ ਵੇਲੇ ਕੋਈ ਹਵਾ ਭਰਨ ਵਾਲੀ ਜਗ੍ਹਾ ਹੋਈ, ਉੱਥੋਂ ਭਰ ਲਾਂਗੇ, ਨਹੀਂ ਤਾਂ ਕੱਲ੍ਹ ਸਹੀ। ਤੇ ਯਾਰ ਮੈਂ ਨਾ ਵੈਸੇ ਦੇਖਿਆ ਆਸੇ ਪਾਸੇ ਕੋਈ ਦੁਕਾਨ ਨਹੀਂ, ਇੱਕ ਦਿਖੀ ਤੇ ਉਹਦੇ ਵਿੱਚ ਨਾ ਉਹ ਮੋਟਰਸਾਈਕਲ ਵਾਲੇ ਸੀ, ਹੁਣ ਸਾਈਕਲ ਦੇ ਟਾਇਰ ਥੋੜ੍ਹੀ ਹਵਾ ਭਰ ਸਕਦੇ ਹਾਂ। ਤੇ ਚਲੋ ਰੇੜ ਕੇ ਆ ਗਏ ਹਾਂ ਇੱਥੋਂ ਤਾਈਂ, ਤੇ ਹੁਣ ਰੇੜ ਕੇ ਵਾਪਸ ਚੱਲ ਜਾਂਗੇ। ਫਿਲਹਾਲ ਮੱਥਾ ਟੇਕ ਕੇ ਆਉਂਦੇ ਹਾਂ। ਹੁਣ ਮੈਂ ਗੁਰਦੁਆਰਾ ਸਾਹਿਬ ਪਹੁੰਚਿਆ, ਧੁੰਦ ਨਾ ਵੱਧਦੀ ਜਾਂਦੀ ਸਗੋਂ। ਤੇ ਦਿਖਾਵਾਂ, ਦੇਖੋ ਸਾਹਮਣੇ ਵਾਲੀ ਟੈਂਕੀ ਵੀ ਮਸਾਂ ਦਿਖਣ ਦੀ ਆ, ਇੰਨੀ ਧੁੰਦ ਹੋ ਚੁੱਕੀ ਆ। ਤਾਂ ਚਲੋ ਮੈਂ ਪਹਿਲਾਂ ਪੰਜ ਇਸ਼ਨਾਨਾ ਕਰਦੇ ਹਾਂ ਤੇ ਫਿਰ ਮੱਥਾ ਟੇਕਦੇ ਹਾਂ ਆਪਾਂ। ਧੁੰਦ ਤਾਂ ਠੰਡ ਵੀ ਵਾਹਵਾ ਹੋ ਗਈ ਨਾ ਹੁਣ, ਆਹ ਕੋਈ ਦਿਨ ਤੇ ਰਹੂਗੀ, 5-6 ਦਿਨ ਤੇ ਰਹੂਗੀ ਐਟਲੀਸਟ ਨਾ। ਅੱਜ ਕਿੰਨੀ ਹੈ? 27 ਤਰੀਕ ਆ, ਹਨਾ? ਜਿੱਦਣ ਤੁਸੀਂ ਵਲੌਗ ਵੇਖੋ ਉਦਣ 28 ਹੋਣੀ, ਚਲੋ ਗੱਲ ਵੱਖਰੀ ਆ। ਅੱਜ 27 ਤਰੀਕ ਆ, ਧੁੰਦ ਵੇਖ ਲਓ ਕਿੰਨੀ ਪੈ ਗਈ ਆ। ਆ ਗੁਰੂ, ਵੈਸੇ ਅੱਜ ਐਤਕੀ ਨਾ ਮੈਂ ਸੋਚਣਾ ਲੇਟ ਆਈ ਆ ਠੰਡ, ਕਿਉਂਕਿ ਪਹਿਲਾਂ ਹੈ ਨਹੀਂ ਸੀ। ਜੇਕਰ ਮੰਨ ਲਓ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਹਿਲਾਂ ਆਉਣੀ ਸੀ ਠੰਡ, ਐਤਕੀ ਬੜੀ ਲੇਟ ਆਈ। ਹੁਣ ਤਾਂ ਕੋਟੀਆਂ ਕੂਟੀਆਂ ਮੈਂ ਆਹ 2 ਦਿਨ ਹੋ ਗਏ ਹੁਣ ਕੱਢੀਆਂ ਜਾ ਕੇ, ਵਾਹਵਾ ਲੇਟ ਠੰਡ। ਕੋਈ ਨਾ, ਫਿਰ ਕੀ ਪਤਾ ਸ਼ਾਇਦ ਜ਼ਿਆਦਾ ਟਾਈਮ ਵੀ ਰਵੇ। ਉਹ ਯਾਰ ਮੈਂ ਨਾ ਇੱਥੇ ਬੈਠਾ ਸੀ, ਮੈਨੂੰ 15-20 ਮਿੰਟ ਹੋ ਗਏ ਬੈਠੇ ਨੂੰ, ਤੇ ਹੁਣੇ ਨਾ ਇੱਕਦਮ ਜਿਹੀ ਹਵਾ ਜਿਹੀ ਆਈ ਤੇ ਠੰਡ ਲੱਗਣੀ ਸ਼ੁਰੂ ਹੋ ਗਈ। ਭਾਈ ਧੁੰਦ ਇੰਨੀ ਜ਼ਿਆਦਾ ਹੋ ਗਈ ਕਿ ਮਤਲਬ ਗੁਰਦੁਆਰਾ ਵੀ ਬਲਰ ਆਉਣ ਨਾ, ਕਿਉਂਕਿ ਆਹ ਹੁਣ ਥੋੜ੍ਹਾ ਜਿਹਾ ਲਿਆ ਫੋਕਸ, ਧੁੰਦ ਦੇ ਕਰਕੇ ਕੈਮਰਾ ਫੋਕਸ ਵੀ ਨਹੀਂ ਲੈਂਦਾ ਕਿਤੇ। ਠੰਡ ਠਰਨ ਵਾਲੀ ਹੋ ਗਈ, ਹੁਣ ਚੱਲਦੇ ਆਂ ਘਰੇ ਯਾਰ।
ਤੁਸੀਂ ਇੱਥੋਂ ਹੀ ਤੁਹਾਨੂੰ ਮੈਂ ਅੰਦਾਜ਼ਾ ਲਾ ਤੇ ਠੰਡ ਦਾ ਅੰਦਾਜ਼ਾ ਲਾ ਦੇ ਕਿ ਗੁਰਦੁਆਰਾ ਵੀ ਨਹੀਂ ਦਿਖ ਰਿਹਾ ਹੁਣ। ਸੱਚੀ ਕੈਮਰੇ ਥੋੜ੍ਹਾ ਜਿਹਾ ਦਿਖ ਰਿਹਾ ਜੀ, ਨਾਰਮਲੀ ਗੁਰਦੁਆਰਾ ਤੱਕ ਨਹੀਂ ਦਿਖ ਰਿਹਾ, ਹੁਣ ਦਿਖੂਗਾ ਥੋੜ੍ਹਾ ਲਾਗੇ ਜਾ ਕੇ। ਭਾਈ ਠੰਡ ਹੋ ਗਈ, ਧੁੰਦ ਬਹੁਤ ਹੀ ਜ਼ਿਆਦਾ ਹੋ ਗਈ ਹੈ, ਬਹੁਤ ਹੀ ਜ਼ਿਆਦਾ। ਚਲੋ ਯਾਰ, ਇੱਕ ਤੇ ਆਪਣੀ ਧੁੰਦ ਬੜੀ ਹੋ ਗਈ ਆ, ਆਸੇ ਪਾਸੇ ਦੇਖ ਲਓ, ਚੈੱਕ ਕਰ ਲਓ। ਉੱਤੋਂ ਮੈਂ ਜਾਣਾ ਵੀ ਹੁਣ ਤੁਰ ਕੇ, ਕਿਉਂਕਿ ਮੈਨੂੰ ਲੱਗਦਾ ਟਾਇਰ ਦੀ ਹਵਾ ਕਾਫੀ ਜ਼ਿਆਦਾ ਹੀ ਘਟ ਗਈ ਆ। ਫਿਰ ਇਹਦੀ ਹਾਲਤ ਨੂੰ ਵੇਖਦੇ ਹੋਏ ਤੁਰ ਕੇ ਜਾਣਾ ਪੈਣਾ ਆਪਾਂ ਨੂੰ ਅੱਜ। ਲਓ ਯਾਰ, ਆਪਾਂ ਤਾਂ ਆਪਣਾ ਸਾਈਕਲ ਜਿਹਾ ਫੜ ਕੇ ਤੁਰੇ ਜਾਂਦੇ ਆਂ। ਪਰ ਇੱਕ ਵਾਰੀ ਧੁੰਦ ਦਾ ਲੁੱਕ ਚੈੱਕ ਕਰੋ, ਕਿੰਨੀ ਜ਼ਿਆਦਾ ਹੋਈ ਪਈ ਨਾ। ਮੈਨੂੰ ਯਾਰ ਸਮਝ ਨਹੀਂ ਆ ਰਹੀ ਕੈਮਰੇ ਦਾ ਕੀ ਚੱਕਰ ਹੈ। ਆ ਰੁੱਖ ਦਿਖਦਾ ਹੈ ਨਾ, ਕੈਮਰੇ ਦਿਖਣ ਡਿਆ, ਰੀਅਲ 'ਚ ਰੁੱਖ ਬਹੁਤ ਫਿੱਕਾ ਦਿਖਣ ਡਿਆ, ਬਹੁਤ ਘੱਟ ਦਿਖਣ ਡਿਆ। ਪਤਾ ਨਹੀਂ ਕੀ ਚੱਕਰ ਕੈਮਰੇ ਦੀ ਯਾਰ, ਕੈਮਰਾਮੈਨ ਅਲਟਰਾ ਪ੍ਰੋ ਮੈਕਸ ਲੈਵਲ ਹੋਏ ਪਏ ਆ। ਮਤਲਬ ਰੁੱਖ ਬੜਾ ਹੌਲੀ ਦਿਖਣ ਡਿਆ ਹੈ। ਇਸ ਕੈਮਰੇ ਦੇ ਵਿੱਚ ਫੋਕਸ ਉਹ ਘੱਟ ਨਜ਼ਰ ਆ ਰਹੀ ਆ। ਤੇ ਯਾਰ ਤੁਰਦੇ ਤੁਰਦੇ ਨਾ ਹੁਣ ਮੈਂ ਘਰੇ, ਐਂਡ ਵੈਸੇ ਤਾਂ ਰਾਤ ਹੋ ਹੀ ਗਈ ਆ, ਪਰ ਤਾਂ ਵੀ ਧੁੰਦ ਵੀ ਬੜੀ ਆ। ਵਾਹ, ਮੌਸਮ ਠੰਡਾ ਹੋ ਗਿਆ ਤਾਂ ਹੁਣ ਮੈਂ ਜਾ ਕੇ ਨਾ ਕੰਬਲ 'ਚ ਬੈਠਦਾ, ਰੋਟੀ ਖਾਂਦੇ ਆ, ਭੁੱਖ ਲੱਗੀ ਹੋਈ ਹੁਣ ਇਸ ਵੇਲੇ।
ਤੇ ਚਲੋ ਯਾਰ, ਹੁਣ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਰਾਤ ਨੂੰ ਬੈਠ ਕੇ ਮੂਵੀ ਦੇਖਣ ਡਏ ਆ ਕੋਈ ਖਤਰਨਾਕ ਜਿਹੀ, ਜਿਹਦੇ 'ਚ ਬੰਦੇ ਬੁੰਦੇ ਮਰਨਗੇ ਸੱਤ ਅੱਠ, ਫਿਰ ਹੀ ਮਜ਼ਾ ਆਉਂਦਾ ਸਾਨੂੰ ਮੂਵੀ ਵੇਖਣ ਦਾ। ਤੇ ਬਾਏ।